ਸਤਿਨਾਮ ਵਾਹਿਗੁਰੂ ਸਾਹਿਬ ਜੀਓ। ਰਾਮਕਲੀ ਮਹੱਲਾ ਪੰਜਵਾਂ। Jo Tis Bhave So Thia। Sda Sda Har Ki Sarnai। Prabh Bin Naahi Aan Bia। ਰਹਾਉ। ਪਰਮ ਸਤਿਕਾਰਯੋਗ ਸਭ ਧਰਮਾਂ ਦੇ ਸਨੇਹੀਓ, ਇੱਕ ਵਾਰੀ ਗੱਜ ਕੇ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸ਼ਬਦ ਰਾਗ ਰਾਮਕਲੀ ਦੇ ਵਿੱਚ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀਆਂ ਦਾ 900 ਅੰਗ ਦੇ ਉੱਤੇ ਉਚਾਰਨ ਕੀਤਾ ਹੋਇਆ ਹੈ। ਗੁਰੂ ਸਾਹਿਬ ਫਰਮਾਨ ਕਰਦੇ ਹਨ ਕਿ ਕਰਨਹਾਰ ਉਹ ਅਕਾਲ ਪੁਰਖ ਪਰਮਾਤਮਾ ਹੈ, ਪਰ ਜੀਵ ਹੈ ਫੇਰ ਵੀ ਉਹ ਮਾਇਆ ਇਕੱਠੀ ਕਰਨ ਦੇ ਵਿੱਚ ਲੱਗਿਆ ਹੋਇਆ ਹੈ। ਜਿਸ ਮਾਇਆ ਨੇ ਸਾਥ ਨਹੀਂ ਨਿਭਾਉਣਾ, ਉਸ ਮਾਇਆ ਨੂੰ ਇਕੱਠਾ ਕਰਨ ਵਿੱਚ ਲੱਗਿਆ ਹੋਇਆ ਹੈ। Jo Tis Bhave So Thia। ਜੋ ਤਿਸ ਜਿਹੜਾ ਉਸ ਪਰਮਾਤਮਾ ਨੂੰ ਭਾਵੈ ਚੰਗਾ ਲੱਗਦਾ ਹੈ, ਪਸੰਦ ਆਉਂਦਾ ਹੈ, ਸੋ ਥੀਆ ਉਹ ਹੋ ਰਿਹਾ ਹੈ। ਸਦਾ ਸਦਾ ਹਰ ਕੀ ਸ਼ਰਨਾਈ, ਹਰ ਰੋਜ਼ ਪ੍ਰਭੂ ਦੀ ਸ਼ਰਨ ਦੇ ਵਿੱਚ। ਪ੍ਰਭ ਬਿਨ ਉਸ ਅਕਾਲ ਪੁਰਖ ਪਰਮਾਤਮਾ ਤੋਂ ਬਿਨਾਂ ਨਾਹੀ ਆਨ ਬੀਆ। ਆਨ ਕੋਈ ਹੋਰ, ਬੀਆ ਦੂਜਾ। ਸਤਿਗੁਰੂ ਫਰਮਾਨ ਕਰਦੇ ਹਨ, ਹੇ ਭਾਈ, ਜੋ ਕੁਝ ਪ੍ਰਭੂ ਨੂੰ ਚੰਗਾ ਲੱਗਦਾ ਹੈ ਉਹੀ ਹੋ ਰਿਹਾ ਹੈ। ਇਸ ਵਾਸਤੇ ਸਦਾ ਹੀ ਉਸ ਪ੍ਰਭੂ ਦੀ ਸ਼ਰਨ ਪਿਆ ਰਹੋ। ਪ੍ਰਭੂ ਤੋਂ ਬਿਨਾਂ ਕੋਈ ਹੋਰ ਦੂਜਾ ਕਰਨ ਯੋਗ ਇਸ ਸੰਸਾਰ ਦੇ ਵਿੱਚ ਹੋਰ ਕੁਝ ਨਹੀਂ ਕਰ ਸਕਦਾ। ਪੁੱਤ ਕਲਤਰ ਲਖਮੀ ਦਿਸੈ, ਇਨ ਮਹਿ ਕਿਛੂ ਨਾ ਸੰਗ ਲਿਆ।
ਬਿਖੈ ਠਗੌਰੀ ਖਾਏ ਭੁਲਾਨਾ, ਮਾਇਆ ਮੰਦਰ ਤਿਆਗ ਗਿਆ। ਪੁੱਤਰ ਔਰ ਇਸਤਰੀ ਲਖਮੀ ਦਿਸੈ ਤੇ ਮਾਇਆ ਦਿਸਦੀ ਹੈ। ਇਨ ਮਹਿ ਇਹਨਾਂ ਦੇ ਵਿੱਚੋਂ ਕਿਛੂ ਨਾ ਕੁਝ ਵੀ ਨਹੀਂ। ਸੰਗ ਲਿਆ, ਜਦੋਂ ਇਸ ਸੰਸਾਰ ਦੇ ਵਿੱਚੋਂ ਜਾਣਾ ਹੁੰਦਾ ਹੈ, ਜਦੋਂ ਮੌਤ ਦੇ ਫਰਿਸ਼ਤੇ ਨੇ ਆ ਕੇ ਪਕੜ ਲਿਆ, ਨਾ ਸੰਗ ਲਿਆ, ਕੁਝ ਵੀ ਨਾਲ ਜਾਣ ਵਾਲਾ ਨਹੀਂ। ਬਿਖੈ ਠਗੌਰੀ, ਵਿਸ਼ਿਆਂ ਦੀ ਠੱਗ ਬੂਟੀ ਧਤੂਰਾ, ਖਾਏ ਖਾ ਕੇ ਭੁਲਾਨਾ, ਸਹੀ ਰਾਸਤੇ ਤੋਂ ਭੁੱਲਿਆ ਰਹਿੰਦਾ ਹੈ। ਮਾਇਆ ਮੰਦਰ, ਮਾਇਆ ਦੇ ਵਿੱਚ ਫਸਿਆ ਹੋਣ ਕਰਕੇ ਮੰਦਰ ਸੋਹਣਾ ਘਰ ਸਰੀਰ ਤਿਆਗ ਗਿਆ। ਜਦੋਂ ਤੋਂ ਇਸ ਸਰੀਰ ਨੂੰ ਛੱਡ ਦਿੱਤਾ ਤਾਂ ਇੱਥੇ ਇਸ ਸੰਸਾਰ ਤੋਂ ਤੁਰਨ ਲੱਗਿਆਂ ਨੇ ਸਭ ਕੁਝ ਛੱਡ ਜਾਣਾ ਹੈ। ਹੇ ਭਾਈ, ਪੁੱਤਰ, ਇਸਤਰੀ, ਮਾਇਆ, ਇਹ ਜੋ ਕੁਝ ਦਿਸ ਰਿਹਾ ਹੈ, ਇਹਨਾਂ ਵਿੱਚੋਂ ਕੁਝ ਵੀ ਅੰਤ ਵੇਲੇ ਆਪਣੇ ਨਾਲ ਜੀਵ ਲੈ ਕੇ ਨਹੀਂ ਜਾਂਦਾ। ਵਿਸ਼ੇ ਵਿਕਾਰਾਂ ਦੀ ਠੱਗ ਬੂਟੀ ਖਾ ਕੇ ਜੀਵ ਕੁਰਾਹੇ ਪਿਆ ਰਹਿੰਦਾ ਹੈ। ਆਖਰ ਇਹ ਮਾਇਆ, ਇਹ ਸੋਹਣਾ ਘਰ ਸਭ ਕੁਝ ਛੱਡ ਕੇ ਤੁਰ ਜਾਂਦਾ ਹੈ। ਨਿੰਦਾ ਕਰ ਕਰ ਬਹੁਤ ਬਿਗੁਤਾ, ਗਰਭ ਜੋਨ ਮਹਿ ਕਿਰਤ ਪਿਆ। ਪੁਰਬ ਕਮਾਣੈ ਛੋਡਹਿ ਨਾਹੀ, ਜਮਦੂਤ ਗਰਸਿਓ ਮਹਾ ਭਇਆ। ਨਿੰਦਾ ਕਰ ਕਰ, ਨਿੰਦਿਆ ਕਰ ਕਰਕੇ ਮੁੜ ਮੁੜ ਕੇ ਨਿੰਦਿਆ ਕਰਦਾ ਹੈ। ਬਹੁਤ ਬਿਗੁਤਾ, ਖੁਆਰ ਹੁੰਦਾ ਹੈ, ਭਟਕਦਾ ਹੈ। ਗਰਭ ਜੋਨ ਮਹਿ ਮੁੜ ਮੁੜ ਕੇ ਜੰਮਦਾ ਤੇ ਮਰਦਾ ਹੈ। ਕਿਰਤ ਪਿਆ ਕੀਤੇ ਕਰਮਾਂ ਅਨੁਸਾਰ। ਪਿਆ ਪੈ ਗਿਆ। ਪੁਰਬ ਕਮਾਣੇ, ਪੂਰਬਲੇ ਜਨਮਾਂ ਦੇ ਕੀਤੇ ਕਰਮ, ਛੋਡੈ ਨਾਹੀ, ਕਦੇ ਨਹੀਂ ਛੱਡਦੇ। ਚਾਹੇ ਚੰਗੇ ਕਰਮ ਕੀਤੇ ਹੋਣ, ਚਾਹੇ ਮਾੜੇ ਕੀਤੇ ਹੋਣ, ਉਹ ਕਦੇ ਛੱਡਦੇ ਨਹੀਂ। ਜਮਦੂਤ ਗਰਸਿਓ, ਜਦੋਂ ਜਮਦੂਤ ਨੇ ਕਾਬੂ ਕਰ ਲਿਆ। ਮਹਾ ਭਇਆ, ਬਹੁਤ ਹੀ ਭਿਆਨਕ। ਹੇ ਭਾਈ, ਜੀਵ ਦੂਜਿਆਂ ਦੀ ਨਿੰਦਿਆ ਕਰ ਕਰਕੇ ਬਹੁਤ ਖੁਆਰ ਹੁੰਦਾ ਰਹਿੰਦਾ ਹੈ ਤੇ ਆਪਣੇ ਇਸ ਕੀਤੇ ਅਨੁਸਾਰ ਜਨਮ ਮਰਨ ਦੇ ਗੇੜ ਵਿੱਚ ਜਾ ਪੈਂਦਾ ਹੈ। ਇਹ ਆਮ ਅਸੂਲ ਦੀ ਗੱਲ ਹੈ ਕਿ ਪੂਰਬਲੇ ਕੀਤੇ ਕਰਮਾਂ ਦੇ ਸੰਸਕਾਰ ਜੀਵ ਨੂੰ ਛੱਡਦੇ ਨਹੀਂ ਤੇ ਵੱਡਾ ਭਿਆਨਕ ਜਮਦੂਤ ਇਸ ਨੂੰ ਕਾਬੂ ਕਰੀ ਰੱਖਦਾ ਹੈ। ਬੋਲੇ ਝੂਠ ਕਮਾਵੈ ਅਵਰਾ, ਤ੍ਰਿਸ਼ਨ ਨਾ ਬੁਝੈ ਬਹੁਤ ਹਿਆ। ਅਸਾਧ ਰੋਗ ਉਪਜਿਆ ਸੰਤ ਦੂਖਨ, ਦੇਹ ਵਿਨਾਸੀ ਮਹਾ ਖਿਆ। ਸਤਿਗੁਰੂ ਫਰਮਾਨ ਕਰਦੇ ਹਨ, ਬੋਲੇ ਝੂਠ, ਕਹਿੰਦੇ ਮਾਇਆ ਦੀ ਖਾਤਰ ਝੂਠ ਬੋਲਦਾ ਹੈ। ਕਮਾਵੇ ਅਵਰਾ, ਕਹਿੰਦੇ ਬੋਲਦਾ ਕੁਝ ਹੋਰ ਹੈ ਤੇ ਕਮਾ ਕੁਝ ਹੋਰ ਰਿਹਾ ਹੈ। ਤ੍ਰਿਸ਼ਨ ਨਾ ਬੁਝੈ, ਮਾਇਆ ਦੀ ਲਾਲਸਾ ਨਹੀਂ ਬੁਝਦੀ। ਬਹੁਤ ਹਿਆ, ਹਾਏ ਮਾਇਆ ਹਾਏ ਮਾਇਆ ਕਰਦਾ ਰਹਿੰਦਾ ਹੈ, ਇਹ ਅੱਗ ਲੱਗੀ ਰਹਿੰਦੀ ਹੈ। ਅਸਾਧ ਰੋਗ, ਲਾ ਇਲਾਜ ਇਲਾਜ, ਜਿਸ ਦਾ ਇਲਾਜ ਨਹੀਂ ਹੋ ਸਕਦਾ, ਉਪਜਿਆ ਪੈਦਾ ਹੋ ਜਾਂਦਾ ਹੈ। ਸੰਤ ਦੂਖਨ, ਸੰਤਾਂ ਦੀ ਨਿੰਦਿਆ ਕਰ ਕਰਕੇ। ਦੇਹ ਵਿਨਾਸੀ ਤੇ ਜਿਹੜਾ ਇਹ ਸਰੀਰ ਹੈ, ਇਹ ਵੀ ਨਾਸ ਹੋ ਜਾਂਦਾ ਹੈ। ਮਹਾਖਿਆ, ਇਸ ਬਹੁਤ ਹੀ ਭਿਆਨਕ ਰੋਗ ਦੇ ਕਾਰਨ। ਗੁਰੂ ਸਾਹਿਬ ਫਰਮਾਨ ਕਰਦੇ ਹਨ, ਮਾਇਆ ਦੇ ਮੋਹ ਦੀ ਠੱਗ ਬੂਟੀ ਖਾ ਕੇ ਮਾਇਆ ਦੀ ਖਾਤਰ ਜੀਵ ਝੂਠ ਬੋਲਦਾ ਹੈ। ਮੂੰਹੋਂ ਆਖਦਾ ਹੋਰ ਹੈ ਤੇ ਕਮਾਉਂਦਾ ਕੁਝ ਹੋਰ ਹੈ। ਇਸ ਦੀ ਮਾਇਆ ਦੀ ਤ੍ਰਿਸ਼ਨਾ ਬੁਝਦੀ ਨਹੀਂ। ਮਾਇਆ ਦੀ ਹਾਏ ਹਾਏ ਸਦਾ ਇਸ ਨੂੰ ਲੱਗੀ ਰਹਿੰਦੀ ਹੈ। ਸੰਤ ਜਨਾਂ ਦੀ ਨਿੰਦਿਆ ਕਰਨ ਦੇ ਕਾਰਨ ਮਾਇਆ ਦੀ ਤ੍ਰਿਸ਼ਨਾ ਦਾ ਲਾ ਇਲਾਜ ਰੋਗ ਜੀਵ ਦੇ ਅੰਦਰ ਪੈਦਾ ਹੋ ਜਾਂਦਾ ਹੈ। ਇਸ ਵੱਡੇ ਖਈ ਰੋਗ ਦੇ ਵਿੱਚ ਇਸ ਸਰੀਰ ਦਾ ਨਾਸ ਹੋ ਜਾਂਦਾ ਹੈ। ਜਿਨਹਿ ਨਿਵਾਜੇ ਤਿਨ ਹੀ ਸਾਜੇ, ਆਪੇ ਕੀਨੇ ਸੰਤ ਜਿਆ। ਨਾਨਕ ਦਾਸ ਕੰਠ ਲਾਇ ਰਾਖੇ, ਕਰ ਕਿਰਪਾ ਪਾਰ ਬ੍ਰਹਮ ਮਿਆ। ਜਿਨਹਿ ਨਿਵਾਜੇ, ਜਿਸ ਪਰਮਾਤਮਾ ਨੇ ਪੈਦਾ ਕੀਤਾ ਹੈ, ਤਿਨ ਹੀ ਸਾਜੇ, ਉਸੇ ਨੇ ਹੀ ਉਹਨਾਂ ਨੂੰ ਸੋਹਣਾ ਬਣਾ ਦਿੱਤਾ ਹੈ, ਆਦਰ ਸਤਿਕਾਰ ਦਿੱਤਾ ਹੈ। ਆਪੇ ਕੀਨੇ, ਉਸ ਪਰਮਾਤਮਾ ਨੇ ਆਪ ਹੀ ਕੀਤਾ ਹੈ, ਸੰਤ ਜਿਹਾ ਜਿੱਤ ਦਾ ਮਾਲਕ ਬਣਾ ਦਿੱਤਾ ਹੈ। ਨਾਨਕ ਦਾਸ ਕਹਿੰਦੇ, ਹੇ ਨਾਨਕ ਦਾਸ ਇਹ ਗੱਲ ਆਖਦਾ ਹੈ, ਕੰਠ ਲਾਏ ਰਾਖੀ, ਉਹ ਅਕਾਲ ਪੁਰਖ ਪਰਮਾਤਮਾ ਆਪਣੇ ਦਾਸਾਂ ਨੂੰ ਆਪਣੇ ਗਲ ਦੇ ਨਾਲ ਲਾ ਕੇ ਰੱਖਦਾ ਹੈ। ਕਰ ਕਿਰਪਾ, ਕਿਰਪਾ ਕਰਕੇ ਪਾਰ ਬ੍ਰਹਮ ਮਿਆ, ਹੇ ਪਾਰ ਬ੍ਰਹਮ ਪ੍ਰਭੂ, ਹੇ ਅਕਾਲ ਪੁਰਖ ਪਰਮਾਤਮਾ, ਆਪਣੀ ਮਿਹਰ ਕਰ। ਗੁਰੂ ਸਾਹਿਬ ਫਰਮਾਨ ਕਰਦੇ ਹਨ, ਪਰ ਹੇ ਭਾਈ, ਸੰਤ ਜਨਾਂ ਦੀ ਨਿੰਦਾ ਤੋਂ ਜੀਵ ਨੂੰ ਕੁਝ ਵੀ ਹਾਸਲ ਨਹੀਂ ਹੁੰਦਾ। ਜੀਵ ਸੰਤ ਜਨਾਂ ਦੀ ਨਿੰਦਿਆ ਕਰਦਾ ਰਹਿੰਦਾ ਹੈ, ਪਰ ਉਸ ਨੂੰ ਕੁਝ ਵੀ ਪ੍ਰਾਪਤ ਨਹੀਂ ਹੁੰਦਾ। ਪ੍ਰਭੂ ਨੇ ਆਪ ਹੀ ਸੰਤ ਜਨਾਂ ਨੂੰ ਜਿੱਤ ਦਾ ਮਾਲਕ ਬਣਾਇਆ ਹੋਇਆ ਹੈ। ਉਹਨਾਂ ਨੂੰ ਉਸੇ ਪ੍ਰਭੂ ਨੇ ਪੈਦਾ ਕੀਤਾ ਹੋਇਆ ਹੈ ਜਿਸ ਨੇ ਉਹਨਾਂ ਨੂੰ ਆਦਰ ਸਤਿਕਾਰ ਦਿੱਤਾ ਹੋਇਆ ਹੈ। ਹੇ ਨਾਨਕ, ਪਰਮਾਤਮਾ ਮਿਹਰ ਕਰਕੇ, ਦਇਆ ਕਰਕੇ ਆਪਣੇ ਦਾਸਾਂ ਨੂੰ ਆਪ ਹੀ ਆਪਣੇ ਗਲ ਦੇ ਨਾਲ ਲਾ ਕੇ ਰੱਖਦਾ ਹੈ। ਗੁਰੂ ਸਾਹਿਬ ਫਰਮਾਨ ਕਰਦੇ ਹਨ, ਬੋਲੇ ਝੂਠ ਕਮਾਵੈ ਅਵਰਾ। ਕਹਿੰਦੇ ਜੋ ਕੁਝ ਜੀਵ ਮੂੰਹ ਤੋਂ ਬੋਲਦਾ ਹੈ ਉਹ ਕੁਝ ਨਹੀਂ ਕਰਦਾ। ਕਮਾਵੈ ਅਵਰਾ ਤੇ ਕਹਿੰਦੇ ਕੁਝ ਹੋਰ ਹੀ ਕਮਾਉਂਦਾ ਹੈ। ਤ੍ਰਿਸ਼ਨ ਨਾ ਬੁਝੈ ਬਹੁਤ ਆ, ਕਹਿੰਦੇ ਮਾਇਆ ਦੀ ਲਾਲਸਾ ਦੇ ਕਰਕੇ ਬਹੁਤ ਹਾਏ ਹਾਏ ਕਰਦਾ ਹੈ। ਅਸਾਧ ਰੋਗ ਉਪਜਿਆ ਸੰਤਨ। ਕਹਿੰਦੇ ਅਕਾਲ ਪੁਰਖ ਪਰਮਾਤਮਾ ਦੇ ਨਾਮ ਦਾ ਸਿਮਰਨ ਕਰਨ ਵਾਲਿਆਂ ਦੀ ਨਿੰਦਿਆ ਕਰ ਕਰਕੇ ਉਹ ਰੋਗ ਪੈਦਾ ਹੋ ਗਿਆ ਜਿਸ ਦਾ ਇਸ ਸੰਸਾਰ ਦੇ ਵਿੱਚ ਕੋਈ ਇਲਾਜ ਨਹੀਂ ਹੋ ਸਕਦਾ।
ਦੇਹ ਵਿਨਾਸੀ, ਜਿਹਦੇ ਨਾਲ ਇਹ ਜਿਹੜਾ ਸਰੀਰ ਹੈ ਨਾਸ ਹੋ ਜਾਂਦਾ ਹੈ। ਮਹਾਖਿਆ, ਜਿਸ ਇਲਾਜ ਦਾ ਕੋਈ ਇਲਾਜ ਨਹੀਂ ਹੋ ਸਕਦਾ। ਇਸ ਦੇ ਲਈ ਸਤਿਗੁਰੂ ਫਰਮਾਨ ਕਰਦੇ ਹਨ ਕਿ ਜਿਸ ਪਰਮਾਤਮਾ ਨੇ ਸਾਨੂੰ ਇਸ ਸੰਸਾਰ ਦੇ ਵਿੱਚ ਪੈਦਾ ਕੀਤਾ ਹੈ, ਉਸੇ ਪਰਮਾਤਮਾ ਨੂੰ ਸਾਡੇ ਸਤਿਕਾਰ ਦੀ ਤੇ ਸਾਡੀ ਬੋਲਬਾਣੀ ਦਾ ਫਿਕਰ ਹੈ। ਪਰ ਸਾਨੂੰ ਫਿਰ ਵੀ ਇਹ ਸੋਚਣਾ ਚਾਹੀਦਾ ਹੈ ਕਿ ਕਿਸੇ ਪਰਮਾਤਮਾ ਦੇ ਨਾਮ ਸਿਮਰਨ ਕਰਨ ਵਾਲੇ ਦੀ ਨਿੰਦਿਆ ਨਾ ਕਰੀਏ, ਕਿਸੇ ਨੂੰ ਕੁਝ ਮਾੜਾ ਚੰਗਾ ਨਾ ਬੋਲੀਏ।